Sehat Punjab Di channel ਵੇਖ ਰਹੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਕਰਦੇ ਹਾਂ। ਦੋਸਤੋ, ਪੇਟ ਸਾਫ਼ ਹੋਣਾ ਬਹੁਤ ਜ਼ਰੂਰੀ ਹੈ, ਕਿਉਂਕਿ ਜੇਕਰ ਪੇਟ ਸਾਫ਼ ਨਹੀਂ ਹੋਵੇਗਾ ਤਾਂ ਦੋਸਤੋ ਇਸ ਨਾਲ ਸਾਨੂੰ ਕਈ ਤਰ੍ਹਾਂ ਦੀਆਂ ਸਮੱਸਿਆਵਾਂ ਹੋ ਸਕਦੀਆਂ ਹਨ, ਜਿਵੇਂ ਕਿ ਕਮਰ ਦਰਦ, ਪਾਚਨ ਸ਼ਕਤੀ ਕਮਜ਼ੋਰ ਹੋਣਾ, ਸਿਰ ਦਰਦ, ਅੱਖਾਂ ਦੀ ਕਮਜ਼ੋਰੀ, ਅੱਖਾਂ ਥੱਲੇ ਕਾਲੇ ਰੰਗ ਦੇ ਘੇਰੇ ਆ ਜਾਣਾ ਜਾਂ ਫਿਰ ਅੱਖਾਂ ਦੀਆਂ ਹੋਰ ਵੀ ਕਈ ਤਰ੍ਹਾਂ ਦੀਆਂ ਸਮੱਸਿਆਵਾਂ ਹੋ ਸਕਦੀਆਂ ਹਨ। ਚੱਕਰ ਆਉਣ ਲੱਗ ਜਾਂਦੇ ਹਨ ਦੋਸਤੋ, ਸਾਰਾ ਦਿਨ ਆਲਸ ਬਣਿਆ ਰਹਿੰਦਾ ਹੈ, ਭੁੱਖ ਨਹੀਂ ਲੱਗਦੀ ਅਤੇ ਕਬਜ਼ ਦੀ ਸਮੱਸਿਆ ਹੋ ਸਕਦੀ ਹੈ। ਦੋਸਤੋ, ਵਾਰ-ਵਾਰ ਹੋਣ ਤੇ ਇਹ ਬਵਾਸੀਰ ਵੀ ਬਣ ਸਕਦੀ ਹੈ। ਦੋਸਤੋ, ਜੇਕਰ ਤੁਹਾਨੂੰ ਵਾਰ-ਵਾਰ ਕਬਜ਼ ਰਹਿੰਦੀ ਹੈ ਤਾਂ ਇਸ ਨਾਲ ਤੁਹਾਨੂੰ ਬਵਾਸੀਰ ਦੀ ਸਮੱਸਿਆ ਹੋ ਸਕਦੀ ਹੈ। ਵੈਸੇ ਤਾਂ ਦੋਸਤੋ ਪੇਟ ਦੀ ਖਰਾਬੀ ਕਾਰਨ ਡੇਢ ਸੌ ਤਰ੍ਹਾਂ ਦੀਆਂ ਬਿਮਾਰੀਆਂ ਹੋ ਸਕਦੀਆਂ ਹਨ, ਪਰ ਜੋ ਤੁਹਾਨੂੰ ਦੱਸੀਆਂ ਹਨ ਦੋਸਤੋ, ਇਹ ਕੁਝ ਮੁੱਖ ਸਮੱਸਿਆਵਾਂ ਹਨ। ਤਾਂ ਦੋਸਤੋ, ਇਹਨਾਂ ਸਮੱਸਿਆਵਾਂ ਨੂੰ ਦੂਰ ਕਰਨ ਲਈ ਮੈਂ ਤੁਹਾਨੂੰ ਅੱਜ ਕੋਈ ਨੁਸਖਾ ਦੱਸੂੰਗਾ, ਜਿਸ ਨਾਲ ਕਿ ਦੋਸਤੋ ਤੁਹਾਡਾ ਪੇਟ ਚੰਗੀ ਤਰ੍ਹਾਂ। ਹੁਣ ਆਪਾਂ ਗੱਲ ਕਰਦੇ ਹਾਂ ਕਿ ਇਸ ਨੁਸਖੇ ਨੂੰ ਤਿਆਰ ਕਿਵੇਂ ਕਰਨਾ ਹੈ। ਸਭ ਤੋਂ ਪਹਿਲਾਂ ਦੋਸਤੋ ਇੱਕ ਗਲਾਸ ਪਾਣੀ ਨੂੰ ਕਿਸੇ ਬਰਤਨ ਵਿੱਚ ਪਾ ਕੇ ਗਰਮ ਹੋਣ ਲਈ ਰੱਖ ਦਿਓ ਅਤੇ ਫਿਰ ਦੋਸਤੋ ਉਸ ਵਿੱਚ ਅੱਧਾ ਚਮਚ ਚਾਹ ਪੱਤੀ ਪਾ ਦਿਓ ਅਤੇ ਫਿਰ ਦੋਸਤੋ ਉਸ ਚਾਹ ਪੱਤੀ ਨੂੰ, ਕੋਈ ਵੀ ਚਾਹ ਪੱਤੀ ਤੁਸੀਂ ਪਾ ਸਕਦੇ ਹੋ, ਉਹ ਕੋਈ ਚਾਹ ਪੱਤੀ ਦੋਸਤੋ ਖਾਸ ਨਹੀਂ, ਬਲਕਿ ਦੋਸਤੋ ਤੁਸੀਂ ਘਰ ਵਿੱਚ ਜੋ ਵੀ ਚਾਹ ਪੱਤੀ ਵਰਤਦੇ ਹੋ ਉਸ ਦਾ ਇਸਤੇਮਾਲ ਕਰ ਸਕਦੇ ਹੋ। ਅਤੇ ਫਿਰ ਦੋਸਤੋ ਇਸ ਪਾਣੀ ਨੂੰ ਚੰਗੀ ਤਰ੍ਹਾਂ ਉਬਾਲ ਲਓ ਅਤੇ ਦੋਸਤੋ ਇਸ ਪਾਣੀ ਨੂੰ ਚੰਗੀ ਤਰ੍ਹਾਂ ਉਬਾਲਣ ਤੋਂ ਬਾਅਦ ਇਸ ਨੂੰ ਛਾਣ ਕੇ ਕਿਸੇ ਗਲਾਸ ਵਿੱਚ ਕੱਢ ਲਓ ਅਤੇ ਫਿਰ ਦੋਸਤੋ ਸਿਰਫ ਇਸ ਵਿੱਚ ਤੁਸੀਂ ਇੱਕ ਬੂੰਦ ਦੇ ਬਰਾਬਰ ਕੈਸਟਰੋ ਆਇਲ ਪਾ ਦੇਣਾ ਹੈ। ਦੋਸਤੋ, ਕੈਸਟਰੋ ਆਇਲ ਸਾਡੇ ਸਰੀਰ ਲਈ ਬਹੁਤ ਜ਼ਿਆਦਾ ਫਾਇਦੇਮੰਦ ਹੁੰਦਾ ਹੈ। ਦੋਸਤੋ, ਇਸ ਕਾੜੇ ਦਾ ਸੇਵਨ ਹਫ਼ਤੇ ਵਿੱਚ ਤੁਸੀਂ ਸਿਰਫ ਇੱਕ ਵਾਰ ਹੀ ਕਰਨਾ ਹੈ ਅਤੇ ਦੋਸਤੋ ਮਹੀਨੇ ਵਿੱਚ ਚਾਰ ਵਾਰ। ਇੱਕ ਮਹੀਨਾ ਸੇਵਨ ਕਰਨ ਤੋਂ ਬਾਅਦ ਦੋਸਤੋ ਤੁਹਾਨੂੰ ਇਸ ਦਾ ਅਸਰ ਵੇਖ ਜਾਵੇਗਾ। ਇਸ ਨਾਲ ਦੋਸਤੋ ਤੁਹਾਡੇ ਸਰੀਰ ਦੀ ਅੰਦਰੂਨੀ ਸਫਾਈ ਹੋ ਜਾਵੇਗੀ। ਅਤੇ ਦੋਸਤੋ ਜੇਕਰ ਤੁਸੀਂ ਇੱਕ ਤੋਂ ਦੋ ਵਾਰ ਇਸਤੇਮਾਲ ਕਰਨ ਤੇ ਇਸ ਦਾ ਕੋਈ ਵੀ ਅਸਰ ਨਹੀਂ ਵੇਖਦੇ ਤਾਂ ਦੋਸਤੋ ਇਸ ਵਿੱਚ ਤੁਸੀਂ ਅਗਲੀ ਵਾਰ ਤੋਂ ਦੋ ਬੂੰਦਾਂ ਕੈਸਟਰੋ ਆਇਲ ਪਾ ਸਕਦੇ ਹੋ। ਤਾਂ ਦੋਸਤੋ ਇਹ ਸੀ ਸਾਡੀ ਅੱਜ ਦੀ ਵੀਡੀਓ। ਉਮੀਦ ਕਰਦੇ ਹਾਂ ਕਿ ਦਿੱਤੀ ਗਈ ਜਾਣਕਾਰੀ ਵਧੀਆ ਲੱਗੀ ਹੋਵੇਗੀ। ਜੇਕਰ ਦਿੱਤੀ ਗਈ ਜਾਣਕਾਰੀ ਪਸੰਦ ਆਈ ਤਾਂ ਵੀਡੀਓ ਨੂੰ ਲਾਈਕ, ਕਮੈਂਟ ਜ਼ਰੂਰ ਕਰਨਾ ਤੇ ਆਪਣੇ ਦੋਸਤਾਂ ਮਿੱਤਰਾਂ ਨਾਲ ਵੀ ਜ਼ਰੂਰ ਸ਼ੇਅਰ ਕਰਨਾ ਤਾਂ ਕਿ ਉਹ ਵੀ ਇਸ ਦਾ ਲਾਭ ਲੈ ਸਕਣ। ਧੰਨਵਾਦ।